ਕਿੰਨਾ ਮਾਡਲ ਹੈ ਇਹ?
ਇਹ 18 ਮਾਡਲ ਆ ਵੀਰੇ।
ਠੀਕ ਹੈ ਵੀਰੇ, ਇਹ 50,000 ਦੇ ਅਰਾਊਂਡ ਤੁਸੀਂ ਡਾਊਨ ਪੇਮੈਂਟ ਦੇਣੀ ਆ, ਬਾਕੀ ਤੁਹਾਡਾ ਫਾਈਨਾਂਸ ਕਰਾ ਦਾਂਗੇ ਜੇ ਤੁਹਾਡਾ।
ਇਹ ਡਾਕਟਰ ਦੀ ਕਾਰ ਆ ਵੀਰੇ।
ਡਾਕਟਰ ਦੀ ਕਾਰ।
ਹਾਂਜੀ, ਉਹਨਾਂ ਦੀ ਘਰੇ ਰੱਖੀ ਹੋਈ ਕਾਰ ਆ।
ਇੱਕ ਵਾਰੀ ਨਾ
62,000 ਕਿਲੋਮੀਟਰ ਚੱਲੀ ਹੋਈ ਆ ਰਿਕਾਰਡ ਨਾਲ।
ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ ਬਾਈ, ਮੀਟਰ ਤੇ ਨਿਗਾਹ ਕਰਾ ਦਿਓ। 62,231 ਰਿਕਾਰਡ ਦੇ ਨਾਲ ਚੱਲੀ ਹੋਈ ਆ, ਬਿਲਕੁਲ ਸਾਇਲੈਂਟ ਇੰਜਨ ਜਿਹਨੂੰ ਕਹਿੰਦੇ ਆ। ਇੱਕ ਵਾਰੀ ਸਾਰੇ ਗੋਡੇ ਪਿੱਲਰ ਚੈੱਕ ਕਰਵਾ ਦਿਓ ਵੀਰੇ। ਨਾਨ ਐਕਸੀਡੈਂਟਲ ਆ?
ਬਿਲਕੁਲ ਬਿਲਕੁਲ ਵੀਰੇ।
ਕੋਈ ਐਕਸੀਡੈਂਟਲ ਤਾਂ ਨਹੀਂ?
ਨਹੀਂ? ਨਹੀਂ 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 ਵੀਰੇ।
ਦੇਖੋ ਮੇਰਾ ਭਰਾ, ਇੱਕ ਵਾਰੀ ਕਾਰ ਚੈੱਕ ਕਰ ਲਓ। ਇਹੋ ਜਿਹੀਆਂ ਕਾਰਾਂ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਲਓ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਵਾ, ਆਪਾਂ ਸਿੰਗਲ ਸਿੰਗਲ ਕਾਰਾਂ ਨਾਲ ਤੁਹਾਡੇ ਲਈ ਲਾਈਨ ਬਾਈ ਲਾਈਨ ਲੈ ਕੇ ਆਂਦੇ ਜਾ ਰਹੇ ਆ। car bazar ਦੀਆਂ ਵੀਡੀਓ ਵੀ ਆਪਣੀਆਂ ਕੰਟੀਨਿਊ ਨੇ, ਕਾਰਾਂ ਤੁਹਾਨੂੰ ਦਵਾਈ ਜਾਣੀਆਂ ਵਾ। ਅੱਜ ਤੁਹਾਡੇ ਲਈ ਜਿਹੜੀ ਕਾਰ ਲੈ ਕੇ ਆਏ ਆ, ਤੁਹਾਡੇ ਸਾਹਮਣੇ ਖੜੀ ਆ, ਇਹ ਬਾਈ ਆਲਟੋ K10 ਆ। ਇੱਕ ਸਾਡੇ ਸੱਜਣ ਨੇ, ਮਤਲਬ ਕਿ ਉਹਨਾਂ ਦੇ ਕੋਲ ਕਈ ਵਾਰ ਨਾ ਕਾਰਾਂ ਆਂਦੀਆਂ ਨੇ, ਕਾਰ ਮਤਲਬ ਕਿ ਕੰਮ ਹੈਗਾ ਉਹਨਾਂ ਦਾ ਕੋਈ ਹੋਰ ਆ, ਬਟ ਉਹ ਪਾਰਟ ਟਾਈਮ ਇਹ ਚੀਜ਼ ਦਾ ਕੰਮ ਕਰਦੇ ਆ। ਫੇਸ ਨਹੀਂ ਆਪਾਂ ਰਿਵੀਲ ਕਰਨਾ ਅੱਜ ਉਹਨਾਂ ਦਾ, ਕਿਉਂਕਿ ਉਹਨਾਂ ਨੂੰ ਵੀਡੀਓ ਦੇ ਵਿੱਚ ਆਉਣ ਲਈ ਥੋੜੀ ਜਿਹੀ ਉਹ ਸੰਗ ਆਉਂਦੀ। ਇਸ ਕਾਰ ਦੀ ਬਾਈ ਡਿਟੇਲ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗੀ। ਕਾਰ ਹੈਗੀ ਆ ਆਲਟੋ ਦੀ K10 ਤੇ ਮਾਡਲ ਦੀ ਜੇ ਵੀਰੇ ਗੱਲ ਕਰੀਏ, ਮਤਲਬ ਕਿ ਤੁਹਾਨੂੰ ਫੇਸ ਤਾਂ ਨਹੀਂ ਆਊਗਾ ਬਾਈ ਦਾ, ਪਰ ਤੁਹਾਨੂੰ ਆਵਾਜ਼ ਨਾਲ ਦੀ ਨਾਲ ਤੁਹਾਨੂੰ ਸੁਣਨ ਨੂੰ ਮਿਲੂਗੀ। ਸਾਰੀ ਡਿਟੇਲ ਆਪਾਂ ਬਾਈ ਹੁਣਾਂ ਤੋਂ ਹੀ ਪੁੱਛਾਂਗੇ। ਤੇ ਪਹਿਲਾਂ ਤਾਂ ਬਾਈ ਸਵਾਗਤ ਆ ਤੁਹਾਡਾ ਵੀਡੀਓ ਦੇ ਵਿੱਚ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਤੇ ਵੀਰੇ ਮੈਨੂੰ ਇਹ ਦੱਸੋ ਵੀ ਆਲਟੋ K10 ਕਿੰਨਾ ਮਾਡਲ ਹੈ ਇਹ?
ਇਹ 18 ਮਾਡਲ ਆ ਵੀਰੇ।
ਠੀਕ ਹੈ ਵੀਰੇ, 18 ਮਾਡਲ ਦੀ ਆ ਬਾਈ। ਇੱਕ ਵਾਰੀ ਇੰਟੀਰੀਅਰ ਵਾਈਜ਼ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਤੇ ਵੀਰੇ ਫਸਟ ਓਨਰ?
ਹਾਂਜੀ, ਪਹਿਲੇ ਨਾਂ ਦੀ ਆ ਜੀ।
ਤੇ ਕੋਈ ਖਾਸੀਅਤ ਵੀ ਕਾਰ ਜਿਹੜੇ ਓਨ ਕਰਦੇ ਸੀ?
ਇਹ ਡਾਕਟਰ ਦੀ ਕਾਰ ਆ ਵੀਰੇ।
ਡਾਕਟਰ ਦੀ ਕਾਰ।
ਹਾਂਜੀ, ਉਹਨਾਂ ਦੀ ਘਰੇ ਰੱਖੀ ਹੋਈ ਕਾਰ ਆ।
ਇੱਕ ਵਾਰੀ ਨਾ
62,000 ਕਿਲੋਮੀਟਰ ਚੱਲੀ ਹੋਈ ਆ ਰਿਕਾਰਡ ਨਾਲ।
ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ ਬਾਈ, ਮੀਟਰ ਤੇ ਨਿਗਾਹ ਕਰਾ ਦਿਓ। 62,231 ਰਿਕਾਰਡ ਦੇ ਨਾਲ ਚੱਲੀ ਹੋਈ ਆ। ਰਿਕਾਰਡ ਸਾਰੇ ਏਜੰਸੀ 'ਚ ਪਏ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਕਾਰ ਦੇ ਵਿੱਚ ਐਕਸਟਰਾ ਪਲੇਅਰ ਲੱਗਿਆ ਹੋਇਆ ਵਾ ਤੇ ਬੈਕ ਕੈਮਰਾ ਵੀ ਇੰਸਟਾਲਡ ਆ। ਤੇ ਜੇ ਮੈਟਿੰਗ ਦੀ ਗੱਲ ਕਰੀਏ, ਤੁਸੀਂ ਦਿਖਾ ਸਕਦੇ ਹੋ, ਇਹਦੇ ਵਿੱਚ ਮੈਟ ਵੀ ਲੱਗੇ ਹੋਏ ਆ, ਬੈਕ ਕੈਮਰਾ ਇੰਸਟਾਲਡ ਆ, ਸੀਟ ਕਵਰ ਸਾਰੇ ਦੇ ਸਾਰੇ ਨਵੇਂ ਆ। ਠੀਕ ਆ ਬਾਈ, ਤੁਹਾਨੂੰ ਇੰਜਨ ਦੀ ਕੰਡੀਸ਼ਨ ਵੀ ਚੈੱਕ ਕਰਾਣੇ। ਇੱਕ ਵਾਰੀ ਆਊਟਲੁੱਕ ਸਾਰੀ ਚੈੱਕ ਕਰਾ ਦਿਓ ਕਾਰ ਦੀ। ਤੁਹਾਨੂੰ ਗੋਡੇ ਪਿੱਲਰਾਂ ਦੀ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਸਾਰੀ ਓਕੇ ਦੀ ਰਿਪੋਰਟ ਕਾਰ ਪਈ ਆ ਬਾਈ। ਜੋ ਕੰਪਨੀ ਤੋਂ ਸੀਲਾਂ ਲੱਗ ਕੇ ਆਂਦੀਆਂ ਵਾ, ਆਹੀ ਚੀਜ਼ਾਂ ਚੈੱਕ ਕਰਨੀਆਂ ਹੁੰਦੀਆਂ ਵਾ, ਇਹ ਸਾਰਾ ਕੁਝ ਕੰਪਨੀ ਫਿਟਡ ਹੀ ਆ। ਠੀਕ ਆ ਬਾਈ, ਤੇ ਆਊਟਲੁੱਕ ਚੈੱਕ ਕਰਾ ਦਿਓ ਕਾਰ ਦੇ। ਜਿਹੜੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਚਾਰੇ ਦੇ ਚਾਰੇ ਟਾਇਰ ਨਵਿਆਂ ਵਰਗੇ ਹੀ ਆ।
ਹਾਂਜੀ।
ਠੀਕ ਹੈ ਨਾ ਬਾਈ?
ਹਾਂਜੀ, ਬਿਲਕੁਲ ਜੀ।
ਚਾਰੇ ਦੇ ਚਾਰੇ ਟਾਇਰ ਨਵੇਂ ਵਰਗੇ ਆ। ਤੇ ਕੀ ਜਿਹੜੀ ਇਹਦੀ ਆਂਦੀ ਆ ਬਾਈ, ਸੈਂਟਰ ਲੌਕਿੰਗ ਵਾਲੀ ਕਾਰ ਆ।
ਬਟਨ ਦੱਬੇ ਤੇ ਤੁਹਾਡੀ ਲੌਕ ਹੋਣੀ ਆ, ਬਟਨ ਦੱਬੇ ਤੇ ਤੁਹਾਡੀ ਅਨਲੌਕ ਹੋਣੀ ਆ। ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਚੈੱਕ ਕਰਾਤੀ, ਇੱਕ ਵਾਰੀ ਘੇਰਾ ਚੈੱਕ ਕਰਾ ਦਿਓ ਸਾਰਾ। ਵੀਰੇ, ਇਹਦੇ 'ਚ ਟੱਚਿੰਗ ਟੁਚਿੰਗ ਦਾ ਜੇ ਆਪਾਂ ਗੱਲ ਕਰੀਏ, ਬਾਕੀ ਸਾਰੀ ਓਕੇ ਆ,
ਹਾਂਜੀ ਵੀਰੇ, ਬੰਪਰ ਟੱਚਿੰਗ ਆ ਜੀ। ਨਾਰਮਲ। ਹਾਂਜੀ, ਟੱਚਿੰਗ ਆ ਜੀ ਨਾਰਮਲ, ਬਸ ਬੰਪਰ।
ਨਾਰਮਲ ਬੰਪਰ ਟੱਚਿੰਗ ਹੈਗੇ ਆ।
ਬਿਲਕੁਲ ਜੀ, ਬਿਲਕੁਲ।
ਤੇ ਇੰਜਨ ਵਾਈਜ਼ ਤੁਹਾਨੂੰ ਨਾ ਇੱਕ ਵਾਰੀ ਕਾਰ ਸੈਲਫ ਮਾਰ ਕੇ ਵੀ ਦਿਖਾ ਦਿੰਨੇ ਆ ਵੀ ਇੰਜਨ ਦੀ ਸਾਊਂਡ ਦੀ ਕੀ ਕੰਡੀਸ਼ਨ ਆ। ਦੇਖੋ ਬਾਈ, ਕਾਰ ਹੋ ਚੁੱਕੀ ਹੈ ਜੀ ਸਟਾਰਟ। ਪਹਿਲਾਂ ਤਾਂ ਜਦੋਂ ਬਾਈ ਕਾਰ ਲੈ ਕੇ ਆਇਆ ਨਾ ਮੇਰੇ ਤੋਂ, ਮੈਨੂੰ ਹੀ ਨਹੀਂ ਸਮਝ ਆਈ। ਮੈਂ ਕਿਹਾ ਵੀਰੇ ਕਾਰ ਸਟਾਰਟ ਖੜੀ ਆ, ਬਾਈ ਕਹਿੰਦਾ ਕਾਰ ਸਟਾਰਟ ਆ ਵੀਰੇ। ਇੱਕ ਵਾਰੀ ਚੈੱਕ ਕਰੋ ਭਰਾ ਮੇਰਾ, ਇਹ ਕਾਰ ਆ, ਮਾਈਕ ਮੇਰਾ ਬਿਲਕੁਲ ਨਾਲ ਆ, ਬਿਲਕੁਲ ਸਾਇਲੈਂਟ ਇੰਜਨ ਜਿਹਨੂੰ ਕਹਿੰਦੇ। ਇੱਕ ਵਾਰੀ ਸਾਰੇ ਗੋਡੇ ਪਿੱਲਰ ਚੈੱਕ ਕਰਵਾ ਦਿਓ ਵੀਰੇ। ਨਾਨ ਐਕਸੀਡੈਂਟਲ ਆ, ਕੋਈ ਐਕਸੀਡੈਂਟਲ ਤਾਂ ਨਹੀਂ ਆ?
ਬਿਲਕੁਲ ਬਿਲਕੁਲ ਵੀਰੇ। ਨਹੀਂ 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 ਵੀਰੇ।
ਦੇਖੋ ਮੇਰਾ ਭਰਾ, ਇੱਕ ਵਾਰੀ ਕਾਰ ਚੈੱਕ ਕਰ ਲਓ। ਇਹੋ ਜਿਹੀਆਂ ਕਾਰਾਂ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਜਿਹੜੇ ਭਰਾ ਕਹਿੰਦੇ ਵੀ ਕੋਈ ਕਾਰ ਚਾਹੀਦੀ ਆ ਵਧੀਆ ਜੀ, ਇੱਕ ਵਾਰੀ ਸਾਰੀ ਕਾਰ ਤੇ ਨਿਗਾਹ ਕਰਾ ਦਿਓ। ਤੇ ਇਹਦਾ ਪ੍ਰਾਈਸ ਵੀ ਦੱਸਾਂਗੇ ਬਾਈ ਤੁਹਾਨੂੰ, ਪਹਿਲਾਂ ਕਾਰ ਚੈੱਕ ਕਰੋ। 62,000 ਰਿਕਾਰਡ ਦੇ ਨਾਲ ਚੱਲੀ ਹੋਈ ਆ, ਟੱਚ ਪਲੇਅਰ ਲੱਗਿਆ, ਬੈਕ ਕੈਮਰਾ ਲੱਗਿਆ, PB 10 ਲੁਧਿਆਣੇ ਦਾ ਹੀ ਬਾਈ ਨੰਬਰ ਆ।
ਹਾਂਜੀ, ਬਿਲਕੁਲ ਜੀ।
ਤੇ ਵੀਰੇ RC transfer ਦਾ ਖਰਚਾ ਜਿਹੜਾ ਹੋਊਗਾ ਉਹ ਬਾਈ ਹੁਣਾਂ ਦਾ ਹੋਊਗਾ, ਠੀਕ ਹੈ ਜੀ, ਉਹ ਤੁਹਾਡਾ ਆਪਣਾ ਖਰਚਾ ਹੋਊਗਾ।
ਹਾਂਜੀ, ਕਸਟਮਰ।
ਕਾਰ ਦੀ ਜਿਹੜੀ ਕੀਮਤ ਦੀ ਗੱਲ ਜੇ ਕਰੀਏ ਬਾਈ, ਇਹ ਕਾਰ ਤੁਹਾਨੂੰ ਮਿਲੂਗੀ 3,10,000 ਰੁਪਏ ਦੇ ਵਿੱਚ ਫਿਕਸ ਪ੍ਰਾਈਸ ਬਾਈ। ਇਹਦੇ ਵਿੱਚ ਕੋਈ ਵੀ 1 ਰੁਪਈਆ ਵੀ ਘਟੂਗਾ ਨਹੀਂ ਮੇਰਾ ਭਰਾ। 3,10,000 ਜਿਹੜੇ ਮੇਰੇ ਭਰਾ ਨੂੰ ਸਮਝ ਆ ਰਿਹਾ ਹੋਊਗਾ, 2018 ਮਾਡਲ ਪਹਿਲੇ ਨਾਂ ਦੀ K10 ਦਾ। ਉਹ ਬਾਈ ਜਿਹੜਾ ਸਕਰੀਨ ਤੇ ਤੁਹਾਡੇ ਨੰਬਰ ਚੱਲਦਾ ਪਿਆ ਬਾਈ ਦਾ, ਬਾਈ ਨੂੰ ਸੰਪਰਕ ਤੁਸੀਂ ਕਰ ਸਕਦੇ ਹੋ। RC transfer ਦਾ ਜਿਹੜਾ 5000 ਰੁਪਈਆ ਵਾ ਬਾਈ ਹੁਣਾਂ ਦਾ ਹੋਊਗਾ, ਉਹ ਕਸਟਮਰ ਦਾ ਵਾ, ਠੀਕ ਹੈ ਬਾਈ।
ਹਾਂਜੀ, ਕਸਟਮਰ ਦਾ ਜੀ। ਬਿਲਕੁਲ ਜੀ, ਬਿਲਕੁਲ।
ਸਾਫ਼ ਜੀ ਜਿਹੜੀ ਗੱਲ ਆ, RC transfer ਦੇ ਪੈਸੇ ਤੁਹਾਡੇ ਹੋਣਗੇ। ਬਾਕੀ ਜਿਹੜਾ ਵੀ ਰੇਟ ਤੁਹਾਨੂੰ ਦੱਸਿਆ ਵਾ, ਤੁਸੀਂ ਇੱਕ ਵਾਰੀ ਟਰਾਈ ਵੀ ਕਰ ਸਕਦੇ ਹੋ ਜਿੱਥੇ ਵੀ ਤੁਸੀਂ ਟਰਾਈ ਕਰਨਾ ਵਾ। ਇੰਨੇ ਰੇਟ ਦੇ ਉੱਤੇ ਤੁਹਾਨੂੰ 2018 ਮਾਡਲ ਦੀ K10 challenging rate ਆ ਵੀ ਨਹੀਂ ਮਿਲਣੀ। 17 17 ਮਾਡਲ ਵੀ ਤੁਹਾਨੂੰ ਸਵਾ ਸਵਾ 3 ਲੱਖ ਦੀਆਂ ਮਿਲਦੀਆਂ ਵਾ। 3,10,000 ਦੇ ਵਿੱਚ ਤੁਹਾਨੂੰ ਆਲਟੋ K10 ਔਰ 62,000 ਵਿਦ ਰਿਕਾਰਡ ਚੱਲੀ ਹੋਈ, 9 ਮੀਟਰ ਬੈਕ ਮੀਟਰ ਦੀ ਕੰਪਨੀ ਰਿਕਾਰਡ ਦੇ ਵਿੱਚ ਆ ਸਾਰਾ।
ਬਿਲਕੁਲ ਜੀ, ਬਿਲਕੁਲ। ਕੰਪਨੀ ਰਿਕਾਰਡ 'ਚ। ਹਾਂਜੀ, ਰਿਕਾਰਡ ਚੈੱਕ ਕਰਾ ਸਕਦੇ ਆ।
ਤੇ ਜਿਹੜੇ ਮੇਰੇ ਭਰਾ ਨੇ, ਹਾਂਜੀ, ਜਿਹੜੇ ਮੇਰੇ ਭਰਾ ਨੇ ਕਾਰ ਬਾਏ ਕਰਨੀ ਹੋਵੇ, ਦਿੱਤੇ ਹੋਏ ਨੰਬਰ ਤੇ ਬਾਈ ਨੂੰ ਸੰਪਰਕ ਕਰ ਲਿਓ। ਡਾਇਰੈਕਟ ਤੁਹਾਨੂੰ ਬਾਈ ਦਾ ਨੰਬਰ ਮੈਂ ਪ੍ਰੋਵਾਈਡ ਕਰਾਤਾ ਵਾ। ਕਾਰ ਦੇ ਉੱਤੇ ਜੇ ਫਾਈਨਾਂਸ ਦੀ ਗੱਲ ਕਰੀਏ, ਫਾਈਨਾਂਸ ਵੀ ਤੁਹਾਡਾ ਕਰਾ ਦਿਆਂਗੇ। 50,000 ਦੇ ਅਰਾਊਂਡ ਤੁਸੀਂ ਡਾਊਨ ਪੇਮੈਂਟ ਦੇਣੀ ਆ, ਬਾਕੀ ਤੁਹਾਡਾ ਫਾਈਨਾਂਸ ਕਰਾ ਦਿਆਂਗੇ। ਜੇ ਤੁਹਾਡਾ ਸਿਬਲ ਸਕੋਰ ਚੰਗਾ ਵਾ ਤਾਂ ਕੋਸ਼ਿਸ਼ ਕਰ ਲਾਂਗੇ ਵੀ ਹੋਰ ਵੀ ਫਾਈਨਾਂਸ ਹੋ ਜਾਵੇ। ਬਾਕੀ ਜਿਨ੍ਹਾਂ ਨੇ ਕੈਸ਼ ਡੀਲ ਗ੍ਰੈਬ ਕਰਨੀ ਆ, ਉਹਦੇ ਵਰਗਾ ਤਾਂ ਸਵਾਦ ਨਹੀਂ ਆ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਨੰਬਰ ਤੁਹਾਡੀ ਸਕਰੀਨ ਤੇ ਪਿਆ। ਇੱਦਾਂ ਦੀਆਂ ਹੀ ਹੋਰ ਵੀਡੀਓਜ਼ ਦੇਖਣ ਲਈ ਜੇ ਤੁਸੀਂ ਦੇਖਣੀਆਂ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਮੇਰੇ ਭਰਾਵਾਂ ਨੇ ਭੁੱਲਣਾ ਨਹੀਂ ਆ, ਕਿਉਂਕਿ ਤੁਹਾਡੇ ਲਈ ਇਹੋ ਜਿਹੀਆਂ ਕਾਰਾਂ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਤਦ ਤੱਕ ਲਈ ਮਿਲਦੇ ਆ ਜੀ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।